ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵੈੜਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਗੱਭਣਾਂ ਤੇ ਇੱਕ ਸੂਈ ਸਵਾਈ ਆ।
ਇੱਕੋ ਹੀ ਗੱਭਣ ਆ, ਦੋ ਸੂਈਆਂ।
ਦੋ ਸੂਈਆਂ ਤੇ ਇੱਕੋ ਹੀ ਗੱਭਣ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ, ਹਾਂਜੀ।
ਜਾਣਾ ਨਹੀਂ ਮੇਲੇ ਫਿਰ?
ਮੇਲੇ ਸਵੇਰੇ ਜਾਵਾਂ ਕੱਲ੍ਹ ਨੂੰ।
ਅੱਛਾ।
ਹਾਂਜੀ, ਹਾਂਜੀ।
ਇੱਕ ਤੁਹਾਡਾ ਇਰਾਦਾ ਹੋਣਾ ਕਿ ਇੱਕ ਵੀਡੀਓ ਪਾ ਹੀ ਲਈਏ ਪਹਿਲਾਂ।
ਹਾਂਜੀ, ਹਾਂਜੀ, ਕੱਲ੍ਹ ਨੂੰ ਪੈ ਜਾਣੀ ਵੀਡੀਓ, ਨਾਲੇ ਮੇਲਾ ਵੇਖਾਵਾਂਗੇ, ਨਾਲੇ ਫੋਨ ਫਾਨ ਚੁੱਕੀ ਜਾਵਾਂਗੇ।
ਠੀਕ ਆ।
ਹਾਂਜੀ, ਹਾਂਜੀ।
ਚਲੋ, ਨਾਮ ਦੱਸ ਦਿਓ ਇੱਕ ਵਾਰੀ।
ਨਾਮ ਕਮਲ ਆ।
ਹਾਂਜੀ।
ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9815906784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਚਲੋ, ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਗੱਭਣ ਆ, ਇੱਥੋਂ ਹੀ ਆਪਾਂ ਕਰ ਲਈਏ।
ਹਾਂਜੀ, ਹਾਂਜੀ। ਵੱਛੀ ਵੀ ਦੀ ਕ੍ਰੋਸ ਦੇ ਵਿੱਚ ਆ, ਪਰ ਵੇਖੋ ਵੱਛੀ।
ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ।
ਵੇਖੋ।
ਹੈਗੀ ਵੀ ਜਿਹੜੀ ਕ੍ਰੋਸ 'ਚ ਆ ਤੇ ਠੰਡੀ ਸੀਲ ਪੂਰੀ ਫੁੱਲ ਆ।
ਉਹ ਜੀ ਵੱਛੀ। ਹਾਂਜੀ, ਸਾਂਭੀ ਬਹੁਤ ਵੱਛੀ ਕਿਸੇ ਨੇ।
ਆਈ ਕਿਸੇ ਚੰਗੇ ਘਰੋਂ ਆ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਜਿਹੜਾ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਵੀ ਦੀ ਹੈ ਤਾਂ 20 ਕਿਲੋ ਗਰੰਟੀਆਂ ਦਊ ਵੱਛੀ।
ਅੱਛਾ।
ਤੇ ਚਵਾਈ ਇਹਦੀ ਇੱਕ ਨੰਬਰ ਹੋਊਗੀ, ਠੰਡੀ ਸੀਲ ਹੋਊਗੀ।
ਠੀਕ ਆ।
ਦੂਜੇ ਸੂਏ ਸੂਣਾ ਵੱਛੀ ਨੇ।
ਠੀਕ ਆ।
ਹਾਂਜੀ, ਹਾਂਜੀ।
ਤੇ ਮੰਡੀ ਮੰਡੀ 'ਚ ਪਾਉਣ ਵਾਲੀਆਂ ਵੈੜਾਂ ਅੱਜ ਨਾ ਫਿਰ।
ਇਹਨੇ 15 ਲੈ ਜਾਣੀ ਚਾਹੀਦੀ। ਪਾਉਣ ਵਾਲੀਆਂ, ਚਲੋ ਜੇ ਵਿਕ ਜੂ ਤਾਂ ਮੈਂ ਕਿਹਾ ਜੇ ਵਿਕ ਜੂ ਠੀਕ ਹੈ, ਨਹੀਂ ਤੇ ਫਿਰ 15 ਦਿਨ ਸਾਂਭ ਕੇ ਮੰਡੀ ਲੈ ਜਾਂਗੇ।
ਮੰਡੀ ਵੀ ਆ ਹੀ ਗਈ ਬਸ।
ਇਹਦੇ ਨਾਲ ਦੀ ਪਿਛਲੀ ਵਾਰੀ ਵੱਛੀ ਵੇਚੀ ਨਾ ਕ੍ਰੋਸ ਆਪਾਂ ਡੱਬੀ।
ਹਾਂਜੀ, ਹਾਂਜੀ।
ਹਾਂ, 67,000 ਦੀ ਵੱਛੀ ਵੇਚੀ ਸੀ ਉਹ ਆਪਾਂ।
ਠੀਕ ਆ।
ਹਾਂਜੀ, ਹਾਂਜੀ।
ਤੇ ਵੱਲਾ ਮੰਡੀ ਲਾਉਣੀ ਫਿਰ ਐਤਕੀਂ ਕਿ ਪੂਰਾ ਇਰਾਦਾ ਹੈ?
ਹਾਂ, ਕੋਈ ਨਹੀਂ, ਚੱਲ ਜਾਂਗੇ, ਥੋੜੀਆਂ ਕਰਾਂ ਬਹੁਤੀਆਂ ਕਰਾਂ, ਲਾ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਚਲੋ।
ਹਾਂਜੀ, ਹਾਂਜੀ।
ਖੋਲੋ ਫਿਰ, ਤੋਰ ਦਈਏ। ਵੱਲਾ ਮੰਡੀ ਵੀ ਹੁਣ ਆਉਣ ਹੀ ਵਾਲੀ ਹੈ ਬਸ ਵਿਸਾਖੀ ਦੀ। ਔਰ 10 ਦਿਨਾਂ ਤੱਕ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਜਾਣੀਆਂ।
ਬਹੁਤ ਚੰਗੀ ਵੱਛੀ।
ਲੈ ਜਾਓ ਜੀ।
ਬੱਝੀ ਵੀ ਸੋਹਣੀ ਲੱਗੂਗੀ।
ਬਾਕੀ ਸਾਂਭੀ ਕਿਸੇ ਵੀਰ ਨੇ ਬੜੇ ਰੀਝ ਨਾਲ ਵਾ। ਪੂਰੀ ਰਾਜੀ ਆ ਜਿਹੜੀ। ਤੇ ਥੱਲਿਓਂ ਵੀ ਚੰਗੀ ਤਿਆਰ ਹੋਣੀ ਆ। ਹਵਾਨੇ ਚ ਵੱਟ ਵੁੱਟ ਚੰਗੇ ਆ ਜੀ। ਤੇ ਨਿੱਗਰ ਹਵਾਨਾ ਹੀ ਤਿਆਰ ਕਰਨਾ ਇਹਨੇ।
ਨਹੀਂ।
ਹਾਂ, ਦੇਖ ਸਕਦੇ ਬਿਲਕੁਲ ਸਿੱਧੀ ਆ ਉੱਪਰੋਂ ਵੀ।
ਉਹ ਬਹਾਨਾ ਕਰੂਗੀ ਵੱਛੀ। ਹਾਂ, ਤੁਹਾਨੂੰ ਗੁੱਲ ਵੇਖੋ ਕਿੱਦਾਂ ਲੱਗਾ। ਬਹੁਤ ਚੰਗੀ ਹੈ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਵੀਰ ਜੀ ਇਹੋ ਜਿਹੀਆਂ ਵੱਛੀਆਂ ਵੈਸੇ 80 ਦੀਆਂ ਵਿਕਣ ਡੀਆਂ।
ਹਾਂਜੀ।
ਕਿਉਂਕਿ ਇਹ ਸਾਰੇ ਬੰਨੇ ਚੱਲਦੀ ਆ।
ਹਾਂਜੀ।
ਜੇ ਕੋਈ ਘਰ ਵਾਲਾ ਲੈ ਜੇ ਤਾਂ ਵੀ ਚੰਗੀ ਸੋਹਣੀ ਸੁਨੱਖੀ ਆ। ਜੇ ਕੋਈ ਗੱਡੀ ਵਾਲਾ ਜਿੱਦਾਂ ਚੱਲਣ ਡਿਆ, ਬਾਹਰ ਦਾ ਬਾਜ਼ਾਰ ਆ, ਤਾਂ ਵੀ ਵਿਕ ਜਾਂਦੀ ਆ।
ਠੀਕ ਆ।
ਵੱਛੀ ਆਪਾਂ ਹਾਂ ਨਾ ਜਿਹੜੀ ਆ 70 ਦੀ ਦੇ ਦਾਂਗੇ।
70,000 ਦੀ।
ਮੇਲੇ ਕਰਕੇ ਉਹ ਚੋਂ 5000 ਦੀ ਛੋਟ ਕਰ ਦਾਂਗੇ।
ਅੱਛਾ।
ਹਾਂਜੀ, ਹਾਂਜੀ, 65,000 ਦੀ ਵੱਛੀ, ਉਦਾਂ ਵੀ 65,000 ਦੀ ਆਪ ਵੱਛੀ ਲੈ ਲਈਦੀ ਬਾਹਰੋਂ।
ਹਾਂਜੀ।
ਵੱਛੀ ਹੈ ਹੀ ਬੜੀ ਸੋਹਣੀ ਆ।
ਠੀਕ ਹੈ ਜੀ।
ਹਾਂਜੀ, ਹਾਂਜੀ, 65,000 ਤੋਂ ਬਾਕੀ ਛੋਟ ਛਾਟ ਹੋ ਜਾਊਗੀ ਮਾਣ ਤਾਣ।
ਠੀਕ ਆ।
ਥੋੜ੍ਹਾ ਬਹੁਤਾ ਹੋ ਜਾਊਗਾ।
ਆ ਸੂਈ ਸਵਾਈ ਜੇ?
ਹਾਂਜੀ, ਇਹ ਸੂਈ ਜੇ।
ਹਾਂ, ਦੇਖ ਸਕਦੇ ਹਵਾਨੇ ਦਾ ਸਟਰਕਚਰ ਜਿਹੜਾ ਚੰਗਾ।
ਬਹੁਤ ਚੰਗੀ ਵੱਛੀ ਵੱਡੀ ਹੈ।
ਤੇ ਰੰਗ ਰੂਪ ਬੜਾ ਪਿਆਰਾ ਵਾ।
ਹਾਂਜੀ ਹਾਂਜੀ, ਇਹ ਵੀ ਬਹੁਤ ਠੰਡੀ ਠੁੰਡੀ ਆ, ਉਹੋ ਜਿਹੀ ਨਹੀਂ ਹੈਗੀ। ਚਵਾਈ ਵੀ ਇਹਦੀ ਇੱਕ ਨੰਬਰ ਆ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ ਵੀਰ ਜੀ?
ਸੂਈ ਨੂੰ ਵੀਰ ਜੀ ਨੂੰ 20-25 ਦਿਨ ਹੋ ਗਏ ਜੀ।
ਕੀ ਜੇ ਬੱਚਾ?
ਵੱਛੀ ਮਗਰ ਜੀ।
ਆਹ ਵੱਛੀ ਆ।
ਦਿਖਾਤੇ ਜੇ ਤੇ ਕਿਸੇ ਨੇ।
ਸਿੰਗ ਦਿਖਾ ਤੇ, ਬਾਕੀ ਦਿਨ ਵੱਧ ਵੀ ਹੋ ਸਕਦੇ ਆ। ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਲਓ ਤੁਸੀਂ।
ਹਾਂਜੀ, ਬੱਚਾ ਦੇਖ ਲਓ।
ਤੇ ਕਿੰਨਾ ਇਹਦੇ ਕੋਲ ਦੁੱਧ ਤਿਆਰ?
ਦੁੱਧ ਵੀਰ ਜੀ, ਇਸ ਵੇਲੇ ਦੁੱਧ ਹੀ 15 ਕਿਲੋ।
ਹਾਂਜੀ।
ਮੈਂ ਕੱਲ੍ਹ ਹੀ ਲਿਆਂਦੀ, ਥੋੜਾ ਓਪਰਾ ਪਨ ਜਿਹਾ ਕੀਤਾ ਵੱਛੀ ਨੇ। ਅੱਛਾ। ਹੁਣ 13 ਕਿਲੋ ਮੈਨੂੰ ਮਿਲਿਆ ਹੈਗਾ।
ਤੋਰੋ ਫਿਰ ਇਹਨੂੰ ਵੀ ਇੱਕ।
ਹਾਂਜੀ ਹਾਂਜੀ, ਥੋੜਾ ਜਿਹਾ ਨਾ ਪੈਰ ਅਗਲਾ ਮਾੜਾ ਜਿਹਾ ਦਬਾਉਂਦੀ ਜੇ ਪੱਕੇ ਥਾਂ ਕਰਕੇ ਜਾਂ ਪਤਾ ਨਹੀਂ ਗੱਡੀ ਗੁੱਡੀ ਤੇ ਮਰੋੜਿਆ ਗਿਆ।
ਠੀਕ ਆ।
ਹਾਂਜੀ ਹਾਂਜੀ, ਉਹ ਵੱਛੀਆਂ ਤੁਹਾਨੂੰ ਪਤਾ ਵੱਡੀਆਂ ਕਰ ਜਾਂਦੀਆਂ ਮਾੜਾ ਮੋਟਾ।
ਹਾਂਜੀ ਹਾਂਜੀ, ਇਹ ਕੀ ਰੰਗ ਰੂਪ ਦੀ ਬੜੀ ਪਿਆਰੀ ਆ। ਅਗਲਾ ਪੈਰ ਇੱਕ ਥੋੜਾ ਜਿਹਾ ਦੱਬਦੀ।
ਮੁੜ ਲੱਗਿਆ ਦਬਾਉਂਦੀ, ਤੁਰਨ ਲੱਗਿਆ ਵੇਖੋ।
ਠੀਕ ਆ। ਥੋੜਾ ਜਿਹਾ ਜਦੋਂ ਤੁਰ ਪੈਂਦੀ ਆ ਤਾਂ ਸੈੱਟ ਹੋ ਜਾਂਦੀ ਆ। ਕਈ ਵਾਰੀ ਗੱਡੀ 'ਚ ਲਾਹੁਣ ਚੜ੍ਹਾਉਣ ਲੱਗਿਆਂ ਵੀ ਪੈਰ ਇੱਧਰ ਉੱਧਰ ਹੋ ਜਾਂਦਾ।
ਬਸ ਜਦੋਂ ਮੋੜੀਏ ਉਦੋਂ ਹੀ ਬਸ ਮਾੜਾ ਜਿਹਾ ਕਰਦੀ ਆ।
ਠੀਕ ਹੈ।
ਸਿੱਧੀ ਤੁਰ ਪਏ ਨਾ, ਫੇਰ ਨਹੀਂ ਗੱਲ ਕੋਈ। ਆਹ ਵੇਖੋ ਨਾ ਹੁਣ ਵੇਖੋ।
ਹਾਂ, ਦੇਖ ਸਕਦੇ ਹੁਣ ਚਾਲ ਪੂਰੀ ਵਧੀਆ ਵਾ ਇਹਦੀ। ਤੇ ਕਿੰਨਾ ਰੱਖ ਦਈਏ ਇਹਦਾ ਮੁੱਲ ਫਿਰ ਆਪਾਂ?
ਜੀ ਵੱਛੀ ਦੇ ਵੀ ਤੁਹਾਡੇ ਸਾਹਮਣੇ ਵੇਖ ਲਓ।
ਥਣ ਦਿਖਾ ਦਈਏ ਤੇ ਇੱਕ ਵਾਰੀ ਪਹਿਲਾਂ ਤੁਹਾਨੂੰ।
ਹਾਂ ਜੀ, ਵਿਖਾ ਦਿਓ।
ਆਹ ਦੇਖ ਸਕਦੇ ਚੰਗੇ ਗੈਪ ਤੇ ਥਣ ਆ ਜਿਹੜਾ।
ਮਰਜ਼ੀ ਇਹਦੇ ਥੱਲੇ ਬੈਠੇ ਰਹੋ।
ਕਿੰਨੇ ਦੀ ਦੇ ਦੇਣੀ ਆ?
ਇਹ ਵੀਰ ਜੀ ਵੱਛੀ ਤੇ ਤਾਂ ਲੱਖ ਰੁਪਏ ਦੀ ਆ।
ਹਾਂਜੀ।
ਚਲੋ ਸੂਈ ਨੂੰ ਮਹੀਨਾ ਲਾ ਲਓ, 20 ਦਿਨ ਲਾ ਲਓ, 25 ਲਾ ਲਓ, ਜੋ ਦਿਖਾਤੀ ਤੁਸੀਂ ਹਨਾ, ਹੈ ਵੱਛੀ ਮਗਰ।
ਆਹ ਸਾਹਮਣੇ ਹੀ ਆ ਹਨਾ। ਹਾਂਜੀ।
ਤੇ ਠੰਡੀ ਸੀਲ, ਚਵਾਈ ਵੀ ਇੱਕ ਨੰਬਰ ਆ।
ਹਾਂਜੀ।
ਉਦਾਂ ਜੇ ਤਾਜ਼ੀ ਸੂਈ ਹੁੰਦੀ ਜਾਂ ਗੱਭਣ ਹੁੰਦੀ, ਫਿਰ ਤਾਂ ਆਪਾਂ ਲੱਖ ਰੁਪਏ ਦੀ ਵੱਛੀ ਵੇਚ ਦਿੰਦੇ।
ਹਾਂਜੀ।
ਹੁਣ ਆਪਾਂ ਹਾਂ ਨਾ ਜਿਹੜੀ ਵੱਛੀ 65,000 ਦੀ ਇਹ ਵੀ ਦੇ ਦੇਣੀ ਆ।
65,000 ਦੀ ਦੇ ਦੇਣੀ ਆ।
ਮੇਲੇ ਕਰਕੇ ਉਹ ਚੋਂ ਪੰਜ ਛੋਟ ਕਰ ਦੇਣੀ ਆ।
ਅੱਛਾ, 60,000 ਦੀ ਆ।
ਹਾਂਜੀ ਹਾਂਜੀ, ਤੇ ਦੋ ਚੋਂ ਆਪਣਾ ਮਾਣ ਤਾਣ ਕਰ ਦੇਣਾ, 58,000 ਦੀ ਵੱਛੀ, ਹਾਂ ਨਾ ਹਾਣੀ, ਉਹ ਚ ਛੋਟ ਹੋਣੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਉਸ ਤਰ੍ਹਾਂ ਜਿਹੜੀ ਸੋਹਣੀ ਵੈੜ ਆ, ਰੰਗ ਰੂਪ ਦੀ ਚੰਗੀ ਆ, ਕਾਫੀ ਪਿਆਰੀ ਜੀ।
ਕੋਈ ਇਹ ਵੀ ਵੱਛੀਆਂ ਦੋਵੇਂ ਕੋਈ ਜੋੜਾ ਲੈ ਜਾਊ, ਨਜ਼ਾਰੇ ਲਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਵੀ ਸੂਈ ਸਵਾਈ ਜੇ?
ਸੋਹਣੀਆਂ ਲੱਗਣਗੀਆਂ। ਹਾਂਜੀ, ਇਹ ਵੀ ਸੂਈ ਜੇ ਵੱਛੀ।
ਇਹਦੇ ਮਗਰ ਕੀ ਜੇ?
ਇਹ ਵੀ ਠੰਡੀ ਸੀਲ ਵੱਛੀ, ਤਿੰਨੇ ਠੰਡੀਆਂ ਬੜੀਆਂ ਵਾ।
ਠੀਕ ਹੈ।
ਬਰਫੀ ਆ। ਇਹਦੇ ਥੱਲੇ 10 ਕਿਲੋ ਦੁੱਧ ਜੇ।
ਅੱਛਾ।
ਹਾਂਜੀ ਹਾਂਜੀ, ਇਹ ਪਹਿਲੇ ਸੂਏ ਛੇ ਦੰਦ ਵੱਛੀ ਸੂਈ ਆ।
ਠੀਕ ਹੈ।
ਲਾਗੋਂ ਲਈ ਆ, ਵੇਖੋ ਵੱਛੀ ਵੇਖੋ ਇਹਦੇ ਮਗਰ ਐਰ ਸ਼ਹਿਰ ਦੀ।
ਓਡੀ ਕੁ ਗਾਂ ਆ, ਓਡੀ ਕੁ ਵੱਛੀ ਆ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਵੱਛੀ ਬੜੀ।
ਮਹੀਨੇ ਦੀ ਨਹੀਂ ਹੋਈ ਇਹਦੇ, ਸਗੋਂ ਤੇ ਸਿੰਗ ਵੀ ਨਹੀਂ ਦਿਖਾਏ। ਉਹਦੇ ਨਾਲੋਂ ਭਾਵੇਂ ਛੋਟੀ ਹੋਏ।
ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ।
ਐਰ ਸ਼ਹਿਰ ਦਾ ਤੇ
ਹੱਡਾਂ ਪੈਰਾਂ ਦੀ ਪੂਰੀ ਖੁੱਲ੍ਹੀ ਆ ਜਿਹੜੀ।
ਟੀਕਾ ਤੇ ਭਰਾਇਆ ਭਰਾਇਆ, ਪਰ ਦੁੱਧ ਵੀ ਖੁੱਲ੍ਹਾ ਛੱਡਿਆ ਅਗਲੇ।
ਦੁੱਧ ਵੀ ਛੱਡਿਆ ਵਾ ਪੂਰਾ।
ਹਾਂਜੀ ਹਾਂਜੀ, ਦੁੱਧ ਵੀ ਖੁੱਲ੍ਹਾ ਛੱਡਿਆ, ਵੇਖੋ ਕਿੱਡੀ ਵੱਛੀ।
ਸਾਂਭੀ ਆ ਵੱਛੀ ਪੂਰੀ।
ਪੂਰੀ ਨਸਲ।
ਤੇ ਬਾਕੀ ਅਗਾੜੀ ਵੀ ਕੋਈ ਸਾਂਭਣ ਵਾਲਾ ਖੜੇ, ਵੱਛੀ ਵੀ ਜਲਦੀ ਤਿਆਰ ਹੋ ਜਾਣੀ ਹੈ।
ਹਾਂਜੀ।
ਤੋਰੋ ਇੱਕ ਵਾਰੀ ਨਾ ਫਿਰ।
ਹਾਂਜੀ।
ਦੁੱਧ ਕਿੰਨਾ ਪੱਕਾ ਤਿਆਰ ਹੈ ਇਹਦੇ ਕੋਲ?
10 ਲੀਟਰ ਵੀਰ ਜੀ।
ਪੱਕਾ ਤਿਆਰ ਹੈ ਜਿਹੜਾ।
ਹਾਂਜੀ ਹਾਂਜੀ।
ਬਾਕੀ ਦੋਵਾਂ ਮਗਰ ਹੀ ਵੱਛੀਆਂ ਵਾ।
ਆ ਵੀ ਐਰ ਸ਼ਹਿਰ ਚ ਆ ਜਾਂਦੀ ਹੈ, ਕ੍ਰੋਸ ਆ ਥੋੜੀ।
ਠੀਕ ਹੈ ਜੀ।
ਹੈ ਵੈੜਾਂ ਹੀ ਆ ਤਿੰਨੇ, ਇਹ ਨੀ ਵੀ ਗਾਵਾਂ ਵਾ।
ਠੀਕ ਹੈ ਜੀ। ਬਾਕੀ ਹੈਗੀਆਂ ਠੰਡੀਆਂ ਧੀਰੀਆਂ ਤੇ ਹੈਗੀਆਂ ਵੀ ਗਰਮੀ ਵਾਲੀਆਂ।
ਹੈ ਕ੍ਰੋਸ।
ਕ੍ਰੋਸ ਚ ਹੀ ਆ ਤਿੰਨੇ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਵੱਛੀ ਆ 50,000 ਦੀ।
ਹਾਂਜੀ।
ਆਪਾਂ ਵੱਛੀ ਦੇ ਉਦਾਂ ਦੇ ਦੇਣੀ ਆ ਹੁਣ 45,000 ਦੀ, ਪੰਜ ਮੇਲੇ ਕਰਕੇ ਛੋਟ, ਪੂਰੇ 40,000 ਦੀ ਵੱਛੀ ਹਾਂ ਨਾ ਦੇ ਦੇਣੀ, ਉਹ ਚ ਛੋਟ ਛਾਟ ਹੀ ਹੋਣੀ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ, 40,000 ਦੀ ਵੱਛੀ ਉਦਾਂ ਆਪ ਵਾੜੋਂ ਫੜ ਲਈ ਦੀ, ਵੇਖ ਲਓ ਬਾਕੀ।
ਠੀਕ ਹੈ ਜੀ।
ਮਗਰੀ ਵੱਛੀ ਚੰਗੀ ਆ, ਦੁੱਧ ਵੀ 10 ਕਿਲੋ ਤੇ ਉਦਾਂ ਵੱਛੀ ਵੀ ਆਪ ਵੀ ਸੋਹਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਚਵਾਈ ਵੀ ਇੱਕ ਨੰਬਰ ਹੋ, ਕੋਈ ਭੂਰ ਕੋਈ ਛੱਟਾ ਨਹੀਂ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਸ ਵੀਰ ਜੀ, ਬਾਕੀ ਆਣ ਕੇ
ਕੋਈ ਤਸੱਲੀ ਕਰਕੇ ਵੇਖ ਕੇ ਖੜੇ ਹਨਾ। ਕੋਈ ਵੀਰ ਇੱਥੇ ਆ
ਜਿੱਡੇ ਬੱਚੇ ਉਹ ਵੀ ਵੇਖ ਲਏ ਆ।
ਆਪਣੀ ਮਰਜ਼ੀ ਨਾਲ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ।
ਸਾਰੀਆਂ ਅੱਜ ਵੈੜਾਂ ਹੈ ਵੀ ਪਲੀਆਂ ਜੁੜੀਆਂ, ਹੈ ਵੀ ਸੋਹਣੀਆਂ।
ਸੋਹਣੀਆਂ ਵੈੜਾਂ ਵਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।